Akali Dal Amritsar ਦੇ ਪ੍ਰਧਾਨ ਇਮਾਨ ਸਿੰਘ ਮਾਨ ਨੇ ਸਾਡੇ ਨਾਲ। ਇਮਾਨ ਸਿੰਘ ਮਾਨ ਇੱਥੇ ਇੱਕ ਪੱਤਰਕਾਰ ਵਾਰਤਾ ਦੇ ਵਿੱਚ ਆਏ ਨੇ, ਗੱਲ ਕਰਨੇ ਉਹਨਾਂ ਦੇ ਨਾਲ। ਮਾਨ ਸਾਹਿਬ, ਤੁਹਾਡਾ ਸਵਾਗਤ ਹੈ। ਇਹ ਅੱਜ ਜਿਹੜੀ ਪ੍ਰੈਸ ਕਾਨਫਰੰਸ ਸੀਗੀ, ਤੁਸੀਂ ਕਿ ਕਿਤਾਬ ਬਾਰੇ ਚਰਚਾ ਕਰ ਰਹੇ ਹੋ, ਥੋੜਾ ਜਿਹਾ ਐਲੈਬੋਰੇਟ ਕਰਿਓ ਕਿ ਇਸ ਕਿਤਾਬ ਦੇ ਵਿੱਚ ਕੀ ਸੀਗਾ, ਕਿਉਂ ਸਾਨੂੰ ਇਹਦੀ ਜ਼ਰੂਰਤ ਹੈ, ਕਿ ਕਿ- ਕਿਉਂ ਇਹਨੂੰ ਮਿਟਾ ਦਿੱਤਾ ਗਿਆ?
ਇਹ Madeleine Albright, Secretary of State United States ਦੀ ਰਹੀ ਆ, ਬਿਲ ਕਲਿੰਟਨ ਪ੍ਰੈਜ਼ੀਡੈਂਟ ਸੀ, ਇਹ ਉਹਦੀ ਜਿਵੇਂ ਕਹਿ ਸਕਦੇ ਆ ਐਕਸਟਰਨਲ ਅਫੇਅਰਸ ਮਿਨਿਸਟਰ ਸੀ। ਉਹਨੇ ਰਿਟਾਇਰਮੈਂਟ ਤੋਂ ਬਾਅਦ ਕਿਤਾਬ ਲਿਖੀ ਸੀ ਦੀ ਮਾਈਟੀ ਔਨ ਆਲਮਾਈਟੀ, ਜਿਹਦੇ ਵਿੱਚ ਬਿਲ ਕਲਿੰਟਨ ਨੇ ਉਹਦੀ ਇੰਟਰੋਡਕਸ਼ਨ ਲਿਖੀ ਹੈ ਤੇ ਇਹ ਪੇਜ ਤੇਰਾਂ ਇੰਟਰੋਡਕਸ਼ਨ ਦਾ ਹੈਗਾ, ਜਿਹਦੇ ਵਿੱਚ ਉਰੇ ਬਿਲ ਕਲਿੰਟਨ ਕਹਿੰਦਾ ਹੈ, "During my visit to India in two thousand, some Hindu militants decided to vent their outrage by murdering thirty-eight Sikhs in cold blood." ਇਹ ਚਿੱਟੀ ਸਿੰਘ ਪੁਰਾ ਦੀ ਗੱਲ ਕਰ ਰਿਹਾ ਹੈਗਾ। ਔਰ ਇਹ ਅ, ਜਿਹੜਾ ਉੱਥੇ ਕਤਲੇਆਮ ਹੋਇਆ, ਉਹਦੇ ਬਾਅਦ ਆਰਮੀ ਨੇ ਜਾ ਕੇ ਉੱਥੇ ਐਨਕਾਊਂਟਰ ਦਿਖਾਏ, ਜਿਹੜੇ ਡੀਐਨਏ ਦੇ ਵੀ ਪ੍ਰੂਵ ਹੋ ਗਈ ਕਿ ਉਹ ਲੋਕਲ ਬੰਦੇ ਸੀ। ਆਰਮੀ ਕਹਿੰਦੇ ਕਿ ਇਹ ਮਿਲੀਟੈਂਟਸ ਬਾਹਰੋਂ ਆਏ ਸੀਗੇ ਔਰ ਇਹ ਸਾਰਾ ਕਵਰ ਅਪ ਹੋਇਆ ਸੀਗਾ। ਤੇ ਬਿਲ ਕਲਿੰਟਨ ਦਾ ਜਿਹੜਾ ਇੰਟਰੋਡਕਸ਼ਨ ਸੀ, ਇਹਦੇ ਨਵੇਂ ਐਡੀਸ਼ਨ ਕਿਤਾਬਾਂ 'ਚ ਭਾਰਤ ਨੇ ਮਿਟਾਤਾ ਸੀ। ਇਹ ਮੈਨੂੰ ਬਾਹਰ ਮੈਂ ਗਿਆ ਸੀ, ਉੱਥੋਂ ਸੈਕੰਡ ਹੈਂਡ ਕਾਪੀ ਮੈਂ ਲੈ ਕੇ ਆਇਆ। ਇਹ ਮੈਂ ਗੁਰਦੁਆਰਾ ਸਾਹਿਬ ਦੀ ਲਾਇਬ੍ਰੇਰੀ ਦੇ ਵਿੱਚ ਦਰਜ ਕਰਤੀ ਹੈ। ਅੱਜ ਮੈਂ ਮਤੇ ਸਮੇਤ ਉੱਥੇ ਦੇ ਕੇ ਆਇਆ ਤਾਂ ਕਿ ਸਿੱਖਾਂ ਨੂੰ ਯਾਦ ਰਹੇ ਕਿ ਇੱਕ ਪ੍ਰੈਜ਼ੀਡੈਂਟ ਆਫ ਯੂਨਾਈਟਿਡ ਸਟੇਟਸ ਨੇ ਸਪਸ਼ਟ ਕਿਹਾ ਸੀ ਹਿੰਦੂ ਮਿਲੀਟੈਂਟਸ ਨੇ ਸਿੱਖਾਂ ਨੂੰ ਕਤਲੇਆਮ ਕੀਤਾ। ਇਹ ਗੱਲ ਦੇ ਉੱਤੇ ਵਜ਼ਨ ਦੇਣਾ ਚਾਹੀਦਾ ਹੈ, ਕਿਉਂਕਿ ਅਸੀਂ ਦੇਖਿਆ ਜਦ ਦਰਬਾਰ ਸਾਹਿਬ ਤੇ ਹਮਲਾ ਹੋਇਆ, ਉਦੋਂ ਬੇਅੰਤ ਸਿੱਖ ਦਰਸ਼ਨ ਕਰਨ ਗਏ ਸੀਗੇ, ਉਹਨਾਂ ਦੀਆਂ ਲਾਸ਼ਾਂ ਟਰੱਕਾਂ ਦੀਆਂ ਟਰੱਕਾਂ ਉੱਥੋਂ ਕੱਢੀਆਂ ਗਈਆਂ ਸੀ। ਉਸ ਤੋਂ ਉਪਰੰਤ ਅਕਤੂਬਰ ਨਵੰਬਰ ਦੇ ਵਿੱਚ ਸਾਰੇ ਦੇਸ਼ ਦੇ ਵਿੱਚ ਸਿੱਖਾਂ ਦੀ ਟਾਰਗੇਟਡ ਕਿਲਿੰਗ ਹੋਈ ਸੀਗੀ, ਜੈਨੋਸਾਈਡ ਹੋਈ ਸੀ। ਉਸ ਤੋਂ ਉਪਰੰਤ ਕੇਪੀਐਸ ਗਿੱਲ, ਰਬੇਰੋ, ਅਜੀਤ ਡੋਵਾਲ ਸੈਂਟਰ ਦਾ ਨੁਮਾਇੰਦਾ ਹੁੰਦਾ ਸੀ। ਇੱਥੇ ਜਿਹੜੀਆਂ ਐਕਸਟਰਾ ਜੁਡੀਸ਼ੀਅਲ ਕਿਲਿੰਗਸ ਹੋਈਆਂ, ਉਹ ਸਰ ਕੀ ਕਹਿੰਦੇ ਆ, ਜਸਵੰਤ ਸਿੰਘ ਖਾਲੜਾ ਨੇ ਉਰੇ ਡਾਕੂਮੈਂਟ ਵੀ ਕੀਤਾ ਹੈ, ਜਿਹੜੀਆਂ ਸ਼ਮਸ਼ਾਨ ਘਾਟਾਂ ਦੇ ਵਿੱਚ ਲਾਸ਼ਾਂ ਅਣਪਛਾਤੀਆਂ ਫੂਕੀਆਂ ਗਈਆਂ। ਇਨਸਾਫ ਵਰਗੀਆਂ ਸੰਸਥਾਵਾਂ ਨੇ ਇਕੱਲੇ ਇਕੱਲੇ ਕੇਸ ਦੇ ਉੱਤੇ ਕੰਮ ਕੀਤਾ ਹੈਗਾ। ਸੁਮੰਤ ਗੋਇਲ, ਜਿਹੜਾ ਗੁਰਦਾਸਪੁਰ ਤੇ ਅੰਮ੍ਰਿਤਸਰ ਵੀ ਰਹਿ ਚੁੱਕਿਆ, ਉਹਦਾ ਨਾਮ ਵੀ ਇਸ 'ਚ ਆਉਂਦਾ ਹੈ, ਜਿਹੜਾ ਰੌ ਦਾ ਚੀਫ ਸੀ। ਔਰ ਉਸ ਤੋਂ ਬਾਅਦ ਅਸੀਂ ਦੇਖਦੇ ਹਾਂ ਐਕਸਟਰਾ ਜੁਡੀਸ਼ੀਅਲ ਕਿਲਿੰਗਸ ਜਿੰਨੀ ਦੇਰ ਅਜੀਤ ਡੋਵਾਲ ਰਿਹਾ ਹੈ, ਹੁਣ ਬਾਹਰਲੇ ਦੇਸ਼ਾਂ 'ਚ ਵੀ ਰੌ ਨੇ ਜਾ ਕੇ ਕੀਤੀਆਂ। ਹਰਦੀਪ ਸਿੰਘ ਨਿੱਜਰ, ਗੁਰਪਤਵੰਤ ਸਿੰਘ ਪੰਨੂ ਦਾ ਕੇਸ, ਇਹ ਸਾਰੇ ਕੇਸ ਆਈ ਜਾ ਰਹੇ ਹੈ। ਹੁਣ ਇਸ ਸਾਲ ਸਾਢੇ ਤਿੰਨ ਸੌ ਸਾਲਾਨਾ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਦਾ ਆਇਆ। ਉਹਨਾਂ ਨੇ ਸ਼ਹਾਦਤ ਕਿਹਦੇ ਲਈ ਦਿੱਤੀ? ਜਦ ਹਿੰਦੂਆਂ ਦੀ ਕਨਵਰਜਨ ਹੋ ਰਹੀ ਸੀਗੀ ਔਰ ਮੁਗਲ ਹਕੂਮਤ ਔਰੰਗਜ਼ੇਬ ਤਸ਼ੱਦਦ ਕਰਕੇ ਉਹਨਾਂ ਨੂੰ ਤਬਦੀਲ ਧਰਮ ਤਬਦੀਲ ਕਰ ਰਹੀ ਸੀ। ਅੱਜ ਤੁਸੀਂ ਦੇਖੋ, ਭਾਰਤ ਦਾ ਸੰਵਿਧਾਨ ਧਾਰਾ ਪੱਚੀ 'ਚ ਸਾਨੂੰ ਹਿੰਦੂ ਬਣਾ ਦਿੰਦਾ ਹੈ, ਜਦ ਕਿ ਗੁਰੂ ਗ੍ਰੰਥ ਸਾਹਿਬ ਕਹਿੰਦੇ ਆ ਸਪਸ਼ਟ ਰੂਪ 'ਚ ਅੰਗ ਗਿਆਰਾਂ ਸੌ ਛੱਤੀ ਤੇ, ਨਾ ਹਮ ਹਿੰਦੂ ਨਾ ਮੁਸਲਮਾਨ। ਔਰ ਸਾਨੂੰ ਡਿਫਾਈਨ ਕਰਤਾ ਐਜ਼ ਹਿੰਦੂ, ਔਰ ਹੁਣ ਸਾਨੂੰ ਮਾਰ-ਮਾਰ ਕੇ, ਕੁੱਟ-ਕੁੱਟ ਕੇ, ਸਾਡਾ ਜ਼ਬਰ ਕਰਕੇ ਸਾਨੂੰ ਚੁੱਪ ਕਰਾਉਂਦੇ ਆ ਤੇ ਸਾਡੀਆਂ ਮੰਗਾਂ ਤੋਂ ਰੋਕਦੇ ਆ ਤੇ ਸਾਨੂੰ ਆਪਣੇ ਆਪ ਨੂੰ ਹਿੰਦੂ ਕਹਾਉਣ ਤੇ ਮਜਬੂਰ ਕਰ ਰਹੇ ਹੈਗੇ ਆ। ਸੋ ਮੈਂ ਸਮਝਦਾ ਕਿ ਇਸ ਸਾਲ ਐਸਜੀਪੀਸੀ ਨੂੰ ਇਹ ਸਾਰੀ ਚੀਜ਼ ਦਾ ਲੇਖਾ ਜੋਖਾ ਕਰਕੇ ਭਾਰਤ ਨੂੰ, ਜਿਵੇਂ ਗੁਰੂ ਨਾਨਕ ਸਾਹਿਬ ਨੇ ਬਾਬਰ ਤੂੰ ਹੈ ਜਾਬਰ ਉਂਗਲ ਚੱਕ ਕੇ ਕਿਹਾ ਸੀ, ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਨੇ ਬੇਇਨਸਾਫੀ ਦੇ ਬਰਖਲਾਫ ਮੁਗਲ ਹਕੂਮਤ ਦੇ ਸਾਹਮਣੇ ਜਾ ਕੇ ਆਪਣਾ ਸੀਸ ਵੀ ਦੇ ਦਿੱਤਾ ਸੀਗਾ, ਉਸ ਤਰ੍ਹਾਂ ਸਾਡੀ ਕੌਮ ਨੂੰ ਉੱਥੇ ਜਾ ਕੇ ਪੇਸ਼ ਹੋਣਾ ਚਾਹੀਦਾ। ਅਸੀਂ ਤਾਂ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ, ਪਰ ਜਿਹੜੀ ਸਿਰਮੌਰ ਸੰਸਥਾਵਾਂ ਹੋਰ ਅਕਾਲੀ ਦਲ, ਐਸਜੀਪੀਸੀ ਹੈ, ਉਹਨਾਂ ਨੂੰ ਵੀ ਇਹਦੇ ਉੱਤੇ ਗੌਰ ਕਰਨੀ ਚਾਹੀਦੀ ਹੈ।
ਮਾਨ ਸਿੰਘ ਜੀ, ਇਸ ਕਿਤਾਬ ਦਾ ਤੁਸੀਂ ਰੈਫਰੈਂਸ ਦੇ ਰਹੇ ਹੋ, ਇਹ ਕਿਤਾਬ ਦੇ ਵਿੱਚ ਤੁਸੀਂ ਅੱਗੋਂ ਵੀ ਦੱਸ ਰਹੇ ਹੋ ਕਿ ਹੁਣ ਜਿਹੜੀ ਕਿਤਾਬ ਦਾ ਐਡੀਸ਼ਨ ਆ ਰਿਹਾ, ਉਹ ਉਹਦੇ ਵਿੱਚ ਇਹ ਚੀਜ਼ ਨਹੀਂ ਹੈ, ਰੈਫਰੈਂਸ ਨਹੀਂ ਦਿੱਤਾ ਗਿਆ। ਉਹ ਬਸ ਇੱਕੋ ਐਡੀਸ਼ਨ ਦੇ ਵਿੱਚ ਰੈਫਰੈਂਸ ਆਇਆ ਤੇ ਇਹ ਐਡੀਸ਼ਨ ਦੇ ਵਿੱਚ ਰੈਫਰੈਂਸ ਆਉਣ ਤੋਂ ਬਾਅਦ ਕੀ ਕਾਰਨ ਸਮਝਦੇ ਹੋ ਕਿ ਇਸ ਨੂੰ ਹਟਾ ਦਿੱਤਾ ਗਿਆ ਹੋਵੇ?
ਮੇਰੇ ਹਿਸਾਬ ਨਾਲ ਭਾਰਤ ਨੇ ਬਹੁਤ ਦਬਾਅ ਪਾਇਆ ਹੈਗਾ, ਜਿਹੜੀ ਕੰਪਨੀ ਇਹਨੂੰ ਛਾਪਦੀ ਹੈ ਉਹਨੂੰ ਮਜਬੂਰ ਕਰਕੇ ਇਹ ਹਟਾਤਾ ਹੈਗਾ, ਔਰ ਉਹਨਾਂ ਨੇ ਆਪਣੇ ਤੌਰ ਤੇ ਹਟਾਇਆ, ਨਾ ਕਿ ਬਿਲ ਕਲਿੰਟਨ ਨੇ ਇਹਨੂੰ ਰੱਦ ਕੀਤਾ ਹੈਗਾ। ਅਸੀਂ ਇਹ ਵੀ ਐਸਜੀਪੀਸੀ ਨੂੰ ਕਿਹਾ ਕਿ ਬਿਲ ਕਲਿੰਟਨ ਨੂੰ ਖਤ ਲਿਖਿਆ ਜਾਏ ਸਿੱਖ ਕੌਮ ਪ੍ਰਤੀ ਕਿ ਤੁਸੀਂ ਦੱਸੋ ਇਹ ਤੁਸੀਂ ਕਿਉਂ ਲਿਖਿਆ ਸੀਗਾ, ਠੀਕ ਹੈ ਨਾ। ਮੇਰੇ ਕੋਲੇ ਇਸ ਕਿਤਾਬ ਦੀ ਇੱਕ ਸਾਈਨਡ ਐਡੀਸ਼ਨ ਵੀ ਹੈਗੀ ਹੈ, ਜਿਹਦੇ ਉੱਤੇ ਮੈਡਲਿਨ ਆਲਬ੍ਰਾਈਟ ਨੇ ਲਿਖਿਆ, ਆਪਣੇ ਸਿਗਨੇਚਰ ਕੀਤੇ ਹੈ। ਜੇ ਉਹ ਇਸ ਨੂੰ ਜਾਣਦੀ ਨਾ, ਜਦ ਕਿਤਾਬ ਲਿਖੀ ਦੀ ਹੈ ਕਿੰਨੀ ਚੈਕਿੰਗ ਹੁੰਦੀ ਹੈ, ਕਿੰਨੀ ਉਹਦੀ ਸਕਰੂਟਨੀ ਹੁੰਦੀ ਹੈ, ਬਿਲ ਕਲਿੰਟਨ ਨੇ ਆਪਣਾ ਸੋਚ ਸਮਝ ਕੇ ਲਿਖਿਆ ਹੈਗਾ, ਤੇ ਜਦ ਇੰਟੈਲੀਜੈਂਸ ਉਹਦੇ ਕੋਲ ਇੰਨੀ ਜ਼ਿਆਦਾ ਹੈਗੀ ਹੈ, ਇਹ ਚੀਜ਼ ਉਹਨੇ ਜੇ ਪਾਈ ਹੈ ਤੇ ਇਹਨੂੰ ਮਜਬੂਰ ਹੋ ਕੇ ਕਢਾਇਆ ਗਿਆ ਹੈਗਾ ਪ੍ਰਿੰਟਰਸ ਤੋਂ, ਤਾਂ ਮੈਂ ਸਮਝਦਾ ਇਹਦੇ ਉੱਤੇ ਐਸਜੀਪੀਸੀ ਨੂੰ ਗੌਰ ਕਰਨੀ ਚਾਹੀਦੀ ਹੈ ਤੇ ਇਹਦੇ ਉੱਤੇ ਪੜਤਾਲ ਐਸਜੀਪੀਸੀ ਨੂੰ ਮੰਗਣੀ ਚਾਹੀਦੀ ਹੈ ਤੇ ਪ੍ਰਸ਼ਨ ਪੁੱਛਣੇ ਚਾਹੀਦੇ ਹੈ।
ਅੱਛਾ, ਚਿੱਟੀ ਸਿੰਘ ਪੂਰਾ ਵਿੱਚ ਇੱਕ ਕੇਸ ਹੋਇਆ ਸੀਗਾ, ਉਦੋਂ ਕਿਹਾ ਜਾ ਰਿਹਾ ਸੀਗਾ ਕਿ ਇਹ ਜਿਹੜੇ ਟੈਰਰਿਸਟ ਹੈਗੇ ਨੇ ਇਹ ਸਰਹੱਦ ਤੋਂ ਪਾਰ ਤੋਂ ਆਏ ਨੇ। ਜਦੋਂ ਸਾਡੇ ਉੱਥੇ ਕਤਲੇਆਮ ਹੋਇਆ ਸੀਗਾ, ਉਦੋਂ ਜਾਂਚ ਵੀ ਹੋਈ ਹੈ, ਉਸ ਤੋਂ ਬਾਅਦ ਹੋਰ ਵੀ ਸਾਰੇ ਸਾਰਾ ਕੁਝ ਕੀਤਾ ਗਿਆ। ਉਦੋਂ ਤੇ ਕਿਸੇ ਪੰਜਾਬ ਹਿੰਦੁਸਤਾਨ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੋ ਸਕੀ।
ਨਹੀਂ ਨਹੀਂ, ਤੁਸੀਂ ਚੇਤਾ ਭੁੱਲ ਗਏ। ਇਹ ਇਹ ਕੁਝ ਦਿਨ ਬਾਅਦ ਫੌਜ ਨੇ ਉੱਥੇ ਇੱਕ ਪਥਲੀ ਗਾਮ ਕੋਈ ਪਿੰਡ ਸੀਗਾ, ਉਹਦੇ ਵਿੱਚ ਉਹਨਾਂ ਨੇ ਜਾ ਕੇ ਬੰਦੇ ਮਾਰਤੇ ਸੀਗੇ, ਠੀਕ ਹੈ ਨਾ ਜੀ। ਤੇ ਉੱਥੇ ਬਹੁਤ ਰੌਲਾ ਪਿਆ ਕਿ ਇਹ ਤਾਂ ਪਹਿਲਾਂ ਦੇ ਚੱਕੇ ਹੋਏ ਉਸ ਪਿੰਡ ਦੇ ਬੰਦੇ ਸੀਗੇ, ਔਰ ਕਲੇਮ ਕੀਤਾ ਗਿਆ ਕਿ ਇਹਦਾ ਇੱਕ ਵੀਡੀਓ ਵੀ ਬਣਿਆ ਹੋਇਆ, ਰਿਟਾਇਰਡ ਕੋਈ ਸਿੱਖ ਜਨਰਲ ਇਹਦੇ ਬਾਰੇ ਗੱਲ ਕਰਦਾ, YouTube ਤੇ ਤੁਸੀਂ ਦੇਖ ਸਕਦੇ ਹੋ। ਕਲੇਮ ਕੀਤਾ ਗਿਆ ਕਿ ਬਾਹਰੋਂ ਬੰਦੇ ਆਏ ਸੀ, ਉਹਨਾਂ ਦਾ ਡੀਐਨਏ ਵੀ ਚੈੱਕ ਕੀਤਾ, ਉਹ ਸਾਰਾ ਪਿੰਡ ਵਾਲਿਆਂ ਨਾਲ ਮੈਚ ਹੋਇਆ, ਠੀਕ ਹੈ ਨਾ ਜੀ। ਪਰ ਉਹਦੇ ਵਿੱਚ ਸਸਾ ਸਜ਼ਾ ਆਰਮੀ ਨੂੰ ਦਿੱਤੀ ਹੀ ਨਹੀਂ ਗਈ।
ਠੀਕ ਹੈ ਨਾ ਜੀ? ਸੋ ਇਹਦੀ ਪੜਤਾਲ ਵੀ ਹੋਈ ਹੈ, ਇਹਦਾ ਜਾਂਚ ਵੀ ਹੋਇਆ, ਉਹਦੇ ਨਤੀਜੇ ਵੀ ਨਿਕਲੇ ਆ, ਪਰ ਭਾਰਤ ਨੇ ਉਹਦੇ ਉੱਤੇ ਕੋਈ ਅਮਲ ਨਹੀਂ ਕੀਤਾ ਹੈ। ਸੋ ਬਾਹਰਲੇ ਕੋਈ ਨਹੀਂ ਸੀ ਇਹ।
ਅੱਛਾ, ਮੈਨੂੰ ਇੱਕ ਚੀਜ਼ ਦੱਸੋ, ਤੁਸੀਂ ਕਿਤਾਬ ਦਾ ਰੈਫਰੈਂਸ ਦੇ ਦਿੱਤਾ ਕਿ ਕਿਤਾਬ ਦੇ ਵਿੱਚ ਸਾਰਾ ਕੁਝ ਲਿਖਿਆ ਹੈ। ਸਾਨੂੰ ਪਹਿਲੇ ਹਿੰਦੁਸਤਾਨ ਸਰਕਾਰ, ਉਸ ਵੇਲੇ ਦੀ ਸਰਕਾਰ ਨੇ ਇਹਨੂੰ ਦਬਾਇਆ ਕਿਉਂ? ਕੀ ਕਾਰਨ ਸਮਝਦੇ ਹੋ ਕਿ ਉਹ ਕਿ ਹਿੰਦੂ ਮਿਲੀਟੈਂਟ ਸੀਗੇ ਤਾਂ ਕਰਕੇ ਦਬਾਇਆ ਗਿਆ, ਜਾਂ ਇਸ ਗੱਲ ਨੂੰ ਕੋਈ ਜ਼ਿਆਦਾ ਆਪਸੀ ਟਕਰਾਅ ਨਾ ਹੋਵੇ, ਇਹੋ ਜਿਹੀ ਸਥਿਤੀ ਨਾ ਪੈਦਾ ਹੋਵੇ, ਇਸ ਕਰਕੇ ਦਬਾਇਆ ਗਿਆ, ਜਾਂ ਉਹਨਾਂ ਦੀ ਕੋਈ ਹੋਰ ਮਨਸ਼ਾ ਲੱਗਦੀ?
ਜਦ ਉੱਨੀ ਸੌ ਚੁਰਾਸੀ ਬੀਤਿਆ, ਕੋਈ ਪੱਤਰਕਾਰ ਉਹਦੇ ਆਣ ਨਹੀਂ ਦਿੱਤਾ, ਠੀਕ ਹੈ ਨਾ ਜੀ? ਚੰਨ ਪੱਤਰਕਾਰਾਂ ਨੂੰ ਐਕਸੈਸ ਦਿੱਤਾ, ਉਹ ਗੱਲ ਦਬਾਤੀ, ਮਤਲਬ ਮਾਰ ਕੇ ਚੀਕ ਨਹੀਂ ਨਿਕਲਣ ਦਿੱਤੀ। ਉੱਨੀ ਸੌ ਚੁਰਾਸੀ ਅਕਤੂਬਰ ਨਵੰਬਰ 'ਚ ਸਿੱਖਾਂ ਦਾ ਕਤਲੇਆਮ ਹੋਇਆ, ਕਮਿਸ਼ਨਾਂ ਬਿਠਾਤੀਆਂ, ਪਰ ਕੋਈ ਕਨਵਿਕਸ਼ਨਸ, ਕੋਈ ਉਹਦੇ ਵਿੱਚ ਇਨਸਾਫ ਨਹੀਂ ਮਿਲਿਆ ਹੈਗਾ। ਦਿੱਲੀ 'ਚ, ਹੋਰ ਥਾਵਾਂ 'ਚ ਕੋਈ ਕੇਸ ਨਹੀਂ ਹੋਏ, ਕਿਤੇ ਕਿਤੇ ਚੰਦ ਥਾਂ ਮੁਆਵਜ਼ਾ ਦੇਤਾ। ਸੀਬੀਆਈ ਦੀ ਜਾਂਚ ਜਸਵੰਤ ਸਿੰਘ ਖਾਲੜਾ ਦੇ ਪੱਚੀ ਹਜ਼ਾਰ ਲਾਸ਼ਾਂ ਦੀ ਆਰਡਰ ਹੋਈ, ਉਹਦੇ ਵਿੱਚ ਕੋਈ ਨਤੀਜੇ ਨਹੀਂ ਨਿਕਲੇ। ਜਸਵੰਤ ਸਿੰਘ ਖਾਲੜਾ ਜਿਹਨੇ ਕੰਪਲੇਂਟ ਕੀਤਾ ਸੀ, ਉਹਨੂੰ ਮਾਰ ਦਿੱਤਾ ਗਿਆ, ਉਹਦੇ ਵਿੱਚ ਕੋਈ ਨਤੀਜੇ ਨਹੀਂ ਨਿਕਲੇ ਹੈਗੇ। ਹੁਣ ਵੀਹ ਤੀਹ ਸਾਲ ਬਾਅਦ ਤਨ ਚੰਨ ਪੁਲਿਸ ਅਫਸਰ ਜਿਹੜੇ ਜੂਨੀਅਰ ਸੀ, ਠੀਕ ਹੈ ਨਾ ਜੀ, ਉਦੋਂ ਸਿਪਾਹੀ ਸੀਗੇ, ਹੁਣ ਡੀਐਸਪੀ ਰਿਟਾਇਰ ਹੋਏ ਆ, ਉਹਨਾਂ ਦੇ ਉੱਤੇ ਕਾਰਵਾਈ, ਉਹ ਵੀ ਚੰਨ ਤੇ ਹਜ਼ਾਰਾਂ ਦੇ ਕੇਸਾਂ ਚੋਂ ਉਹ ਹੁਣ ਨਿਕਲ ਰਹੇ ਹੈਗੇ ਆ। ਪਰ ਜਿਹੜੀ ਸੀਨੀਅਰ ਲੀਡਰਸ਼ਿਪ ਸੀ, ਕੇਪੀਐਸ ਗਿੱਲ ਇੱਕ ਕਨਵਿਕਟਡ ਵੂਮਨ ਅਬਿਊਜ਼ਰ ਸੀਗਾ, ਉਹ ਸਾਰੇ ਬੰਦਿਆਂ ਨੂੰ ਸਕਾਟ ਫ੍ਰੀ ਕਰਤਾ। ਇਹਨਾਂ ਦੇ ਪਿੱਛੇ ਸਾਰਿਆਂ ਦੇ ਅਜੀਤ ਡੋਵਾਲ ਸੀਗਾ, ਉਹ ਆਈਬੀ 'ਚ ਕੰਡਕਟ ਕਰਦਾ ਸੀਗਾ, ਉਹਨੇ ਕਸ਼ਮੀਰ 'ਚ ਵੀ ਆਪਰੇਸ਼ਨ ਜਦ ਚਿੱਟੀ ਸਿੰਘ ਪੁਰਾ ਹੋਇਆ ਉਹ ਸੀਗਾ, ਬਾਹਰਲੇ ਆਪਰੇਸ਼ਨ ਰਾਅ ਸੁਮੰਤ ਗੋਇਲ ਜਿਹੜਾ ਪੰਜਾਬ ਕਾਡਰ ਸੀ ਉਹ ਇਹਨੇ ਚੂਜ਼ ਕੀਤਾ ਸੀਗਾ। ਮਤਲਬ ਸਿੱਖਾਂ ਦੇ ਕਤਲੇਆਮ ਇੱਕ ਸਟੇਟ ਪਾਲਿਸੀ ਹੈ। ਇਸ ਸਟੇਟ ਪਾਲਿਸੀ ਨੂੰ ਉਜਾਗਰ ਕਰਨ 'ਚ ਇਹਨਾਂ ਨੂੰ ਸ਼ਰਮ ਆਉਂਦੀ ਹੈ ਕਿ ਹੋਰਾਂ ਦੇ ਸਾਹਮਣੇ ਨਹੀਂ ਕਹਿਣਾ, ਇੱਥੇ ਇਹਨਾਂ ਨੂੰ ਦੰਦ ਕੱਢ ਕੇ ਇਹਨਾਂ ਨੂੰ ਥੱਲੇ ਬਿਠਾ ਦੇਣਾ। ਜਦ ਬਾਹਰ ਅਸੀਂ ਜਾਣਾ, ਉੱਥੇ ਅਸੀਂ ਪਿਆਰੇ ਪਿਆਰੇ ਵਰਲਡਸ ਬਿਗੇਸਟ ਡੈਮੋਕ੍ਰੇਸੀ ਭਾਈ ਭਾਈ ਬਣਨਾ ਹੈਗਾ, ਤੇ ਉੱਥੇ ਹੋਰ ਪੇਸ਼ਾ, ਇੱਥੇ ਹੋਰ ਪੇਸ਼ਾ। ਪਰ ਇਹ ਖੁੱਲ ਰਿਹਾ ਹੁਣ, ਬਾਹਰਲੇ ਦੇਸ਼ਾਂ 'ਚ ਜਿਹੜੇ ਕੰਮ ਕਰ ਰਹੇ ਆ ਉਹ ਨਿਕਲ ਰਹੇ ਆ। ਔਰ ਜਿਹੜਾ ਇਹ ਇਲੈਕਸ਼ਨ ਜਿੱਤਿਆ, ਇਸ 'ਚ ਕਹਿ ਕੇ ਕਿਹਾ ਕਿ ਅਸੀਂ ਹੋਰ ਦੇਸ਼ਾਂ 'ਚ ਜਾ ਕੇ ਮਾਰ ਕੇ ਆਵਾਂਗੇ, ਅਸੀਂ ਹੁਣ ਬਰਦਾਸ਼ਤ ਨਹੀਂ ਕਰਨਾ ਹੈਗਾ। ਸੋ ਇਹ ਤਾਂ ਇਹਨਾਂ ਦੀ ਪਾਲਿਸੀ ਹੈ, ਸਟੇਟ ਪਾਲਿਸੀ ਹੈ।
ਇਮਾਨ ਸਿੰਘ ਮਾਨ ਹੁਣ ਨੈਕਸਟ ਇਸ ਇਸ ਕਿਤਾਬ ਦਾ ਰੈਫਰੈਂਸ ਲੈ ਕੇ ਕੀ ਕਰਨ ਜਾ ਰਿਹਾ ਹੈ ਕਿ ਲੋਕਾਂ ਨੂੰ ਪਤਾ ਚੱਲ ਸਕੇ, ਲੋਕੀ ਇਸ ਸਰਕਾਰ ਦੀਆਂ ਨੀਤੀਆਂ ਬਾਰੇ ਦੇਖਣ ਕਿ ਸਰਕਾਰ ਦੀ ਮਨਸ਼ਾ ਕੀ ਹੈ, ਕਿਉਂ ਦਬਾਇਆ ਗਿਆ? ਕਿਉਂਕਿ ਇਹ ਬਾਹਰੋਂ ਛਪੀ ਹੈ ਕਿਤਾਬ, ਹਿੰਦੁਸਤਾਨ 'ਚ ਨਹੀਂ ਛਪੀ ਹੈ। ਬਾਹਰੋਂ ਛਪੀ ਕਿਤਾਬ ਨੂੰ ਵੀ ਉਸ ਚੀਜ਼ ਨੂੰ, ਉਸ ਰੈਫਰੈਂਸ ਨੂੰ ਹਟਾ ਦਿੱਤਾ ਗਿਆ।
ਇਹ ਇਹਦੇ ਉੱਤੇ ਅਸੀਂ ਐਸਜੀਪੀਸੀ ਨੂੰ ਕਿਹਾ, ਮੇਰੇ ਕੋਲ ਇੰਨੇ ਸਾਧਨ ਨਹੀਂ ਹੈ, ਕਿ ਤੁਸੀਂ ਕੇਸ ਫਾਈਲ ਕਰੋ ਕਿ ਸਾਡੀ ਐਥਨੋਸਾਈਡ ਹੋ ਰਹੀ ਹੈ, ਸਾਡੀ ਹਿਸਟਰੀ ਮਿਟਾਈ ਜਾ ਰਹੀ ਹੈ, ਇਹ ਕੰਪਨੀ ਦੇ ਉੱਤੇ ਕੇਸ ਕਰੋ, ਠੀਕ ਹੈ ਨਾ ਜੀ? ਔਰ ਬਿਲ ਕਲਿੰਟਨ ਨੂੰ ਲਿਖ ਕੇ ਪੁੱਛੋ ਕਿ ਇਹ ਹੋਇਆ ਕੀ, ਤੂੰ ਦੱਸ, ਤੂੰ ਲਿਖਿਆ ਸੀਗਾ। ਤੇ ਜਿਹੜੇ ਚੀਜ਼ਾਂ ਸਾਨੂੰ ਪਤਾ ਹੈ, ਜਿਵੇਂ ਸਰ ਜਸਵੰਤ ਸਿੰਘ ਦਾ ਉਹਦੇ ਸੈਮੀਨਾਰ ਹੁਣ ਅਸੀਂ ਐਸਜੀਪੀਸੀ ਨੂੰ ਕਹੇ ਆ, ਇੱਕ ਉਰੇ ਭਾਈ ਗੁਰਦਾਸ ਹਾਲ 'ਚ ਛੇ ਸਤੰਬਰ ਨੂੰ, ਜਿੱਦਣ ਉਹਨਾਂ ਦਾ ਸ਼ਹਾਦਤ ਹੈ, ਫਿਰ ਤਖਤ ਦਮਦਮਾ ਸਾਹਿਬ, ਤਖਤ ਕੇਸਗੜ੍ਹ ਸਾਹਿਬ, ਪਟਿਆਲੇ ਦੇ ਵਿੱਚ ਦੁੱਖ ਨਿਵਾਰਨ ਸਾਹਿਬ, ਅਸੀਂ ਚਾਰ ਪੰਜ ਛੇ ਤਿੰਨ ਚਾਰ ਪੰਜ ਛੇ ਨੂੰ ਅਸੀਂ ਰੱਖਣ ਨੂੰ ਜਾ ਰਹੇ ਹਾਂ ਤਾਂ ਕਿ ਲੋਕ ਜਾਗਰੂਕ ਹੋਣ ਔਰ ਬਾਹਰਲੀਆਂ ਸਰਕਾਰਾਂ ਨੂੰ ਅਸੀਂ ਸੁਚੇਤ ਕਰੀ ਜਾਈਦਾ। ਜਿਵੇਂ ਹੁਣ ਕੈਨੇਡਾ ਨੇ ਕਿੰਨਾ ਸਟਰੋਂਗ ਐਕਸ਼ਨ ਲਿੱਤਾ ਹੈਗਾ, ਕਿਉਂਕਿ ਉਹਨਾਂ ਨੂੰ ਪਤਾ ਹੈ ਨੀਅਤ ਕੀ ਹੈ ਭਾਰਤ ਦੀ, ਔਰ ਯੂ ਐਸ ਏ ਇਹਨਾਂ ਦੇ ਨਾਲ ਹੁਣ ਉਸ ਪੱਧਰ ਤੇ ਕਰ ਰਿਹਾ ਹੈਗਾ ਕੰਮ ਕਿ ਤੁਸੀਂ ਐਕਸਟਰਾ ਜੁਡੀਸ਼ੀਅਲ ਕਿਲਿੰਗ ਕਰਦੇ ਹੋ, ਤੁਸੀਂ ਕੌਮਾਂ ਨਾਲ ਵਿਤਕਰਾ ਰੱਖਦੇ ਹੈਗੇ ਹੋ। ਸੋ ਅਸੀਂ ਸੁਚੇਤ ਕਰੀ ਜਾਵਾਂਗੇ ਜਿੰਨਾ ਕੁ ਸਾਡੇ ਤੋਂ ਹੁੰਦਾ ਹੋ ਜਾਏ। ਜੇ ਅਸੀਂ ਸੰਗਤ ਨੂੰ ਵੀ ਅਪੀਲ ਕਰਾਂਗੇ, ਤੁਸੀਂ ਵੀ ਜਾਗੋ, ਤੁਸੀਂ ਸਾਡੇ ਨਾਲ ਤੁਰੋ, ਅਸੀਂ ਆਪਣੀਆਂ ਸਰਕਾਰਾਂ ਬਣਾਈਏ, ਐਸਜੀਪੀਸੀ ਤੇ ਕੰਟਰੋਲ ਕਰੀਏ, ਜਿਹੜੇ ਅਸੀਂ ਇਨਸਾਫ ਲੈ ਸਕਦੇ ਹਾਂ ਉਹ ਲਈਏ, ਪਰ ਉਹਦੇ ਲਈ ਸਟੇਟ ਦੀ ਪਾਵਰ ਸਾਨੂੰ ਚਾਹੀਦੀ ਹੁੰਦੀ ਹੈ। ਉਹ ਅਸੀਂ ਯਤਨ ਹਮੇਸ਼ਾ ਕਰਦੇ ਹਾਂ।
ਸ਼ੁਕਰੀਆ ਮਾਨ ਸਿੰਘ ਮਾਨ। ਇਹ ਚਿੱਟੀ ਸਿੰਘ ਪੂਰਾ ਇੱਕ ਘਟਨਾਕ੍ਰਮ ਹੋਇਆ ਸੀਗਾ ਜਿਹਦੇ 'ਚ ਛੱਤੀ ਨਿਰਦੋਸ਼ ਸਿੰਘਾਂ ਨੂੰ ਅੱਤਵਾਦੀਆਂ ਵੱਲੋਂ ਮਾਰ ਦਿੱਤਾ ਗਿਆ ਸੀਗਾ। ਇਸ ਦਾ ਬਾਅਦ ਉੱਥੇ ਬਹੁਤ ਕੁਝ ਹੋਇਆ ਹੈ। ਬਹੁਤ ਕੁਝ ਹੋਣ ਤੋਂ ਬਾਅਦ ਉਸ ਟਾਈਮ ਦੱਸਿਆ ਗਿਆ ਸੀਗਾ ਕਿ ਅੱਤਵਾਦੀ ਵੀ ਉਸ ਵੇਲੇ ਦੇ ਬੰਦੇ ਜਿਹੜੇ ਸੀਗੇ ਇਸ ਘਟਨਾ ਨੂੰ ਅੰਜਾਮ ਦੇਣ ਵਾਲੇ, ਉਹ ਵੀ ਮਾਰ ਦਿੱਤੇ ਗਏ, ਇਹ ਵੀ ਕਿਹਾ ਜਾ ਰਿਹਾ ਸੀ। ਪਰ ਇਮਾਨ ਸਿੰਘ ਮਾਨ ਹੁਣ ਇੱਕ ਕਿਤਾਬ ਲੈ ਕੇ ਆਏ ਨੇ। ਕਿਤਾਬ ਦੇ ਵਿੱਚ ਰਾਸ਼ਟਰਪਤੀ ਬਿਲ ਕਲਿੰਟਨ ਵੱਲੋਂ ਇੱਕ ਰੈਫਰੈਂਸ ਦਿੱਤਾ ਗਿਆ, ਜਿਹਦੇ ਵਿੱਚ ਲਿਖਿਆ ਗਿਆ ਕਿ ਉਦੋਂ ਹਿੰਦੂ ਮਿਲੀਟੈਂਟ ਨੇ ਇਹ ਜਿਹੜੇ ਛੱਤੀ ਕਤਲ ਹੋਏ ਨੇ ਕੀਤੇ ਨੇ। ਹੁਣ ਇਹ ਰੈਫਰੈਂਸ ਉਦੋਂ ਮਿਟਾ ਦਿੱਤਾ ਗਿਆ, ਕਿਤਾਬ ਦੇ ਵਿੱਚੋਂ ਮਿਟਾ ਦਿੱਤਾ ਗਿਆ, ਅਗਲੀਆਂ ਜਿਹੜੇ ਐਡੀਸ਼ਨ ਆਏ ਨੇ ਉਸ ਦੇ ਵਿੱਚੋਂ ਹਟਾ ਦਿੱਤਾ ਗਿਆ ਹੈ। ਹੁਣ ਸਰਕਾਰ ਦੀ ਉਸ ਵੇਲੇ ਕੀ ਮਨਸ਼ਾ ਸੀਗੀ, ਇਹ ਵੀ ਸਵਾਲ ਖੜਾ ਹੁੰਦਾ ਹੈ। ਕਿਆ ਸਰਕਾਰ ਨੇ ਰੈਫਰੈਂਸ ਕਿਉਂ ਹਟਾਇਆ ਹੈ, ਇਹ ਵੀ ਮਨਸ਼ਾ ਖੜਾਈ ਖੜੀ ਹੁੰਦੀ ਹੈ। ਇਹ ਸਾਰੇ ਮਾਮਲੇ ਨੂੰ ਲੈ ਕੇ ਹੁਣ ਜੱਗ ਜ਼ਾਹਰ ਕਰਨ ਦੇ ਲਈ ਐਸਜੀਪੀਸੀ ਕੋਲੋਂ ਮਦਦ ਮੰਗੀ ਹੈ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, dainiksavera ਟੀਵੀ, ਅੰਮ੍ਰਿਤਸਰ।